ਅਗਰ ਮੈਂ ਉੱਧਰ ਗੱਡੀ ਕੱਟ ਦਿੰਦਾ ਤਾਂ ਬੰਦੇ ਬੱਸ ਦੇ ਸਾਰੇ ਮਰ ਜਾਣੇ ਸੀ, ਆਪ ਵੀ ਮਰ ਜਾਣਾ ਸੀ, ਸਵਾਰੀਆਂ ਵੀ। ਮੈਂ ਸਵਾਰੀਆਂ ਦੀ ਜਾਨ ਬਚਾਉਣ ਦੀ ਕਰਕੇ ਗੱਡੀ ਇੱਧਰ ਵੱਜੀ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿੰਨੀਆਂ ਖੌਫਨਾਕ ਤਸਵੀਰਾਂ ਜਿਹੜੀਆਂ ਹੈਗੀਆਂ ਸਾਡੇ ਸਾਹਮਣੇ ਹੈ। ਟਰੱਕ ਜਿਹੜਾ ਹੈਗਾ ਦੂਜੇ ਟਰੱਕ ਦੇ ਵਿੱਚ ਵੱਜਿਆ ਤਾਂ ਉਹਦਾ ਕੱਖ ਨਹੀਂ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਇੰਨੀਆਂ ਖਤਰਨਾਕ ਹੈ, ਟਰੱਕ ਜਿਹੜਾ ਹੈਗਾ ਦੂਜੇ ਟਰੱਕ ਦੇ ਉੱਤੇ ਚੜ ਗਿਆ। ਇਹ ਤਸਵੀਰਾਂ ਜਿਹੜੀਆਂ ਹੈਗੀਆਂ ਇਹ ਦਸੂਹੇ ਤੋਂ ਜਾਂਦੇ ਹੋਏ, ਜਦੋਂ ਅਸੀਂ ਦਸੂਹੇ ਤੋਂ ਹੁਸ਼ਿਆਰਪੁਰ ਜਾਂਦੇ ਹਾਂ ਉਦੋਂ ਦੀ ਉੱਥੇ ਜਿਹੜੀ ਸੜਕ ਪੈਂਦੀ ਹੈ ਉੱਥੋਂ ਦੀ ਤਸਵੀਰਾਂ ਇਹ ਤੁਸੀਂ ਦੇਖ ਸਕਦੇ ਹੋ, ਕਿੰਨੀਆਂ ਖਤਰਨਾਕ ਤਸਵੀਰਾਂ ਇਹ। ਜਿਹੜਾ ਇੱਕ ਪਾਸਾ ਟਰੱਕ ਟਰੱਕ ਦਾ ਹੈਗਾ ਉਹ ਸਾਰਾ ਚੂਰੋ ਚੂਰ ਹੋ ਚੁੱਕਿਆ ਹੈ। ਭਾਜੀ, ਕੀ ਘਟਨਾ ਹੋਈ ਸੀ ਤੇ ਕਿੰਨੇ ਵਜੇ ਦੀ ਗੱਲ ਹੈ ਇਹ?
ਇਹ ਜੀ ਕੋਈ ਸਾਢੇ ਗਿਆਰਾਂ ਵਜੇ ਦੀ ਰਾਤ।
ਅੱਛਾ ਜੀ।
ਹਾਂ, ਅੱਗੋਂ ਬੱਸ ਵਾਲੇ ਲਾਈਟ ਮਾਰੀ, ਸਾਈਡ ਦਬਾਈ ਮੇਰੀ ਗੱਡੀ, ਮੈਨੂੰ ਝਾਕਾ ਜਿਹਾ ਲੱਗਿਆ, ਗੱਡੀ ਪਿੱਛੇ ਵੱਜ ਗਈ।
ਹੂੰ ਕਿਹੜੀ ਬੱਸ ਸੀਗੀ ਉਹ?
ਉਹ ਇਹ ਆਪਣਾ ਸਲੀਪਰ ਨਹੀਂ ਚੱਲਦੇ ਜਿਹੜੇ ਚੰਡੀਗੜ੍ਹ ਨੂੰ, ਇਹ ਸੀ।
ਅੱਛਾ ਜੀ, ਠੀਕ ਹੈ। ਤੇ ਇਹ ਕਿਹਦੀ ਗਲਤੀ ਮੰਨਦੇ ਹੋ ਤੁਸੀਂ?
ਗਲਤੀ ਤਾਂ ਜ਼ਿਆਦਾਤਰ ਤਾਂ ਬੱਸ ਵਾਲੇ ਦੀ ਹੈ ਜਿਹਨੇ ਸਾਈਡ ਦਬਾਈ, ਉਸ ਤੋਂ ਵੱਡੀ ਗਲਤੀ ਇਹਦੀ ਹੈ।
ਹੂੰ ਅੱਛਾ ਜੀ।
ਹਾਂ, ਇਹਨਾਂ ਦੇ ਵਿੱਚ ਰੋਡ ਹੀ ਲਾ ਕੇ ਨਾ ਇੰਡੀਕੇਟਰ ਲਾਏ ਹੋਏ ਨਾ ਕੁਝ ਲਾਇਆ।
ਇਹਦੀ ਕਿਵੇਂ ਕਿੱਦਾਂ ਕੀ? ਪਹਿਲਾਂ ਹੀ ਇਹ ਸਿੰਗਲ ਰੋਡ ਜਿਹੜਾ ਹੈਗਾ ਔਰ ਉੱਪਰੋਂ ਇਹ ਅੱਧੇ ਦੇ ਅੱਧੇ ਤੇ ਗੱਡੀ ਲਾ ਗਿਆ।
ਹਾਂ, ਪਹਿਲੇ ਹੀ ਸਿੰਗਲ ਰੋਡ ਸੀ, ਇਹਨੇ ਤਿੰਨ ਟਰਾਲੇ ਲਾਏ ਹੋਏ, ਇੱਕ ਦਾ ਭੱਜ ਗਿਆ ਜਦੋਂ ਗੱਡੀ ਵੱਜੀ, ਇੱਕ ਭੱਜ ਗਿਆ ਔਰ ਦੋ ਇਹਨੇ ਇੱਥੇ ਖੜੇ ਰੱਖੇ।
ਹੂੰ ਠੀਕ ਹੈ ਜੀ। ਤੇ ਤੁਸੀਂ ਕਿਵੇਂ ਮਤਲਬ ਕਿ ਭਾਜੀ ਦੱਸ ਰਹੇ ਨੇ ਕਿ ਤੁਸੀਂ ਸਵਾਰੀਆਂ ਦੀ ਜਿਹੜੀ ਹੈਗੀ ਹੈ ਜਾਨ ਬਚਾਈ ਹੈ ਆਪਣੀ ਜਾਨ ਦੇ ਉੱਤੇ ਖੇਡ ਕੇ।
ਹਾਂਜੀ, ਹਾਂ, ਅਗਰ ਮੈਂ ਉੱਧਰ ਗੱਡੀ ਕੱਟ ਦਿੰਦਾ ਤਾਂ ਬੰਦੇ ਬੱਸ ਦੇ ਸਾਰੇ ਮਰ ਜਾਣੇ ਸੀ।
ਹੂੰ
ਮੈਂ ਇਸ ਕਰਕੇ ਗੱਡੀ ਇੱਧਰ ਦਬਾਈ, ਇਹਦੇ ਨਾਲ ਵੱਜ ਗਈ ਗੱਡੀ।
ਤੁਸੀਂ ਬਹਾਦਰੀ ਦਿਖਾਈ, ਤੁਸੀਂ ਆਪਣੀ ਜਾਨ ਤੇ ਖੇਡ ਕੇ ਤੁਸੀਂ ਸਾਰਾ ਕੁਝ ਕੀਤਾ।
ਹਾਂ ਹਾਂ ਜੀ, ਹਾਂਜੀ, ਨਹੀਂ ਤਾਂ ਉੱਧਰ ਬੱਸ ਪੂਰੀ ਖਤਮ ਹੋ ਜਾਣੀ ਸੀ ਉਸ ਸਾਈਡ। ਅਗਰ ਮੈਂ ਉੱਧਰ ਗੱਡੀ ਦੱਬ ਦਿੰਦਾ, ਬੱਸ ਦੇ ਬੰਦੇ ਸਾਰੇ ਮਰ ਜਾਣੇ।
ਕਿੰਨੀ ਕੁ ਸਪੀਡ ਸੀ ਬੱਸ ਦੀ?
ਬੱਸ ਦੀ ਸਪੀਡ ਹੋਣੀ ਘੱਟ ਕੋਲ ਘੱਟ ਅੱਸੀ ਪਚਾਸੀ।
ਅੱਛਾ ਜੀ।
ਹਾਂ, ਬਹੁਤ ਸਪੀਡ 'ਚ ਸੀ ਉਹ।
ਤੇ ਜੇ ਆਪਣਾ ਮਤਲਬ ਕਿ ਟਰੱਕ ਵੀ ਜੇ ਸਪੀਡ ਦੇ ਵਿੱਚ ਹੁੰਦਾ ਫਿਰ?
ਉਹਨੇ ਮੈਨੂੰ ਡਿੱਪਰ ਮਾਰਿਆ, ਲਾਈਟ ਦਾ ਝਾਕਾ ਵੱਜਣ ਨਾਲ ਮੇਰੀ ਗੱਡੀ ਇੱਧਰ ਵੱਜੀ।
ਤੁਹਾਨੂੰ ਮਤਲਬ ਕਿ ਉਹ ਜਦੋਂ ਲਾਈਟ ਵੱਜੀ ਹੋਣੀ ਇਹ ਦਿਖਿਆ ਨਹੀਂ ਹੋਣਾ ਟਰੱਕ?
ਹਾਂ, ਉਹਨੇ ਦੇਖਿਆ ਮੈਨੂੰ ਜਿਸਲੇ ਬੱਸ ਮੇਰੇ ਤੋਂ ਟੱਪੀ, ਫਿਰ ਮੈਨੂੰ ਇਹ ਟਰਾਲਾ ਲੱਭਿਆ।
ਅੱਛਾ ਜੀ।
ਹਾਂ, ਮੈਨੂੰ ਝਾਕਾ ਜਿਹਾ ਪੈ ਗਿਆ ਲਾਈਟ। ਹੂੰ ਜੇ ਅਗਰ ਮੈਂ ਗੱਡੀ ਉੱਧਰ ਦਬਾਉਂਦਾ ਪੂਰੀ ਤਾਂ ਗੱਡੀ ਸਿੱਧੀ ਬੱਸ ਨਾਲ ਲੱਗਣੀ ਸੀ ਜਾ ਕੇ, ਫਿਰ ਤਾਂ ਆਪ ਵੀ ਮਰ ਜਾਣਾ ਸੀ, ਸਵਾਰੀਆਂ ਵੀ।
ਮਤਲਬ ਕਿ ਸਾਫ਼-ਸਾਫ਼ ਤੁਸੀਂ ਇਹ ਟਰਾਲੇ ਵਾਲਿਆਂ ਦੀ ਗਲਤੀ ਦੱਸ ਦਿਓ। ਹੂੰ
ਮੈਂ ਸਵਾਰੀਆਂ ਦੀ ਜਾਨ ਬਚਾਉਣ ਦੀ ਕਰਕੇ ਗੱਡੀ ਇੱਧਰ ਵੱਜੀ।
ਤੁਸੀਂ ਆਪਣੀ ਹੁਸ਼ਿਆਰੀ ਦਿਖਾਈ ਤਾਂ ਤਾਂ ਕਰਕੇ ਸਾਰਾ ਕੁਝ ਬਚ ਗਿਆ, ਮਤਲਬ ਕਿ ਜਾਨ ਨੂੰ ਨੁਕਸਾਨ ਨਹੀਂ ਹੋਇਆ।
ਹਾਂ ਹਾਂਜੀ, ਮਗਰ ਬੱਸ ਵਾਲਾ ਤੁਸੀਂ ਦੇਖ ਸਕਦੇ ਹੋ ਸਾਹਮਣੇ ਬੂਟਾ, ਉਹਦੇ ਨਾਲ ਰਗੜ ਕੇ ਗੱਡੀ ਲੈ ਗਿਆ ਉਹ, ਗੱਡੀ ਨਹੀਂ ਰੋਕੀ ਉਹਨੇ। ਹਾਂਜੀ, ਪੂਰੀ ਗੱਡੀ ਥੱਲੇ ਸੁੱਟ ਕੇ ਉਹ ਭੱਜ ਗਿਆ। ਉਹਨੇ ਜਦ ਦੇਖੀ ਟਰੱਕ ਵੱਜ ਗਿਆ, ਗੱਡੀ ਭਜਾ ਗਿਆ ਉਹ ਫਿਰ। ਹਾਂਜੀ, ਨਹੀਂ ਨਹੀਂ, ਮੈਂ ਇਕੱਲਾ ਹੀ ਸੀ।
ਤੇ ਤੁਹਾਡੇ ਨਾਲ ਕੋਈ ਹੋਰ ਕੰਡਕਟਰ ਵਗੈਰਾ ਵੀ ਹੈਗਾ ਸੀ? ਤੇ ਜੇ ਬਾਈ ਜੇ ਕੰਡਕਟਰ ਹੁੰਦਾ ਫਿਰ ਤਾਂ ਉਹ ਖਤਮ ਸੀਗਾ।
ਫਿਰ ਤਾਂ ਲੱਤਾਂ ਤਾਂ ਜਾਣੀਆਂ ਜਾਣੀਆਂ ਸੀ ਕੰਡਕਟਰ ਦੀ।
ਹੁਣ ਗੱਡੀ ਦਾ ਵੀ ਕੱਖ ਨਹੀਂ ਰਿਹਾ।
ਗੱਡੀ ਦਾ ਬਹੁਤ ਨੁਕਸਾਨ ਹੈ, ਤਿੰਨ ਲੱਖ ਪਲੱਸ ਹੈ।
ਅੱਛਾ ਜੀ।
ਹਾਂਜੀ,
ਹੁਣ ਫਿਰ ਕੰਪਲੇਂਟ ਵਗੈਰਾ ਕੀਤੀ, ਕੋਈ ਆਇਆ ਸੀ ਦੇਖਣ?
ਕੰਪਲੇਨ ਸਰਵੇਅਰ ਵਗੈਰਾ ਆ ਰਹੇ, ਫੋਟੋ ਫਾਟੋ ਲੈਣਗੇ, ਹੁਣ ਅਗਲੀ ਕਾਰਵਾਈ ਦੇਖ ਲੈਂਦੇ ਕੀ ਹੈ।
ਅੱਛਾ ਜੀ, ਠੀਕ ਹੈ ਜੀ। ਕਿੱਥੇ ਜਾ ਰਹੇ ਸੀ ਭਾਜੀ?
ਅਸੀਂ ਜੰਮੂ ਜਾ ਰਹੇ ਸੀ ਮਾਲਪੁਰ, ਮੰਡੀ ਗੋਬਿੰਦਗੜ੍ਹ ਤੋਂ ਆਏ ਸੀ।
ਅੱਛਾ, ਕਿੱਥੋਂ ਕਿੱਥੋਂ ਆ ਕੇ? ਠੀਕ ਹੈ ਜੀ।
ਹਾਂਜੀ।
ਤੇ ਕੀ ਤੁਸੀਂ ਸਲਾਹ ਦੇਣਾ ਚਾਹੁੰਦੇ ਹੋ ਕਿ ਜਿਹੜੀ ਇਹ ਘਟਨਾ ਨਾ ਹੋਵੇ ਦੁਬਾਰਾ?
ਇਹ ਭਾਜੀ, ਜਿੱਦਾਂ ਇਹਨਾਂ ਗੱਡੀਆਂ ਰੋਡ ਤੇ ਲਾਈਆਂ ਹੋਈਆਂ, ਇੱਦਾਂ ਦਾ ਜਿਹੜਾ ਅਨਾੜੀ ਡਰਾਈਵਰ ਹੈ ਉਹ ਵੀ ਨਹੀਂ, ਉਹ ਵੀ ਦੇਖਦਾ, ਕੋਈ ਇੰਡੀਕੇਟਰ ਲਾ ਦਿੰਦਾ, ਕੋਈ ਇਹਨਾਂ ਦੀ ਲਾਈਟ ਨਹੀਂ ਚੱਲ ਰਹੀ ਸੀ ਪਿੱਛੇ, ਕੋਈ ਕੁਛ ਨਹੀਂ। ਲਾਈਟ ਹੁੰਦੀ ਤਾਂ ਮੈਂ ਬ੍ਰੇਕ ਮਾਰਦਾ। ਮੈਨੂੰ ਉਦੋਂ ਹੀ ਪਤਾ ਲੱਗੀ ਜਦੋਂ ਲਾਈਟ ਦਾ ਮੈਨੂੰ ਹਨੇਰਾ ਘਟਿਆ, ਮੈਂ ਦੇਖਿਆ ਇੰਨੀ ਦੇਰ ਗੱਡੀ ਵੱਜ ਗਈ ਮੇਰੀ।
ਵਾਰਦਾਤ ਕਿੱਦਾਂ ਹੋਈ ਮਤਲਬ?
ਇਹ ਵਾਰਦਾਤ ਇਹ ਇਹ ਟਰੱਕ ਖੜੇ ਸੀ ਆਪਣਾ ਰੋਡ ਤੇ ਹੀ।
ਅੱਛਾ ਜੀ।
ਤੇ ਉਹ ਗੱਡੀ ਆ ਰਹੀ ਉਧਰੋਂ।
ਅੱਛਾ ਜੀ।
ਇਹ ਖੜੇ ਸੀ, ਉਧਰੋਂ ਬੱਸ ਆ ਗਈ, ਉਹਦੀਆਂ ਲਾਈਟਾਂ ਪੈ ਗਈਆਂ ਤੇ ਇਹ ਗੱਡੀ ਦੇ ਇੰਡੀਕੇਟਰ ਨਹੀਂ ਸਨ।
ਹਾਂ ਹਾਂ। ਅੱਛਾ ਜੀ।
ਤੇ ਉਹ ਉਹਦੇ ਕਾਰਨ ਲਾਈਟ ਪਈ ਅੱਖਾਂ ਤੇ, ਆਹ ਵਾਲੀ ਗੱਡੀ ਦਿਖੀ ਨਹੀਂ, ਜਗ੍ਹਾ ਘੱਟ ਸੀ।
ਹੂੰ ਹੂੰ
ਉਹ ਡਰਾਈਵਰ ਨੇ ਬੱਸ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਆ ਕੇ ਵੱਜ ਗਈ ਗੱਡੀ ਨਾਲ।
ਠੀਕ ਹੈ। ਤੁਹਾਨੂੰ ਕੀ ਲੱਗਦਾ ਕਿ ਟਰੱਕ ਇਹ ਜਿਹੜਾ ਹੈਗਾ ਅ, ਗਲਤ ਖੜਾ ਕੀਤਾ ਹੋਇਆ ਸੀ?
ਇਹ ਗਲਤ ਖੜਾ ਹੈ, ਰੋਡ ਤੇ ਖੜਾ ਹੈ।
ਹਾਂ ਹਾਂ।
ਕਿਉਂ ਰਾਤ ਨੂੰ ਰੋਡ ਖੜਾ ਕਰਨਾ, ਸਾਈਡ ਤੇ ਖੜਾ ਕਰਨਾ ਚਾਹੀਦਾ ਹੈ। ਰੋਡ ਤੇ ਖੜਾ ਕਰਨਾ।
ਕਿੰਨੇ ਕੁ ਵਜੇ ਦੀ ਘਟਨਾ ਹੈ ਇਹ?
ਇਹ ਰਾਤ ਨੂੰ ਕੋਈ ਸਾਢੇ ਗਿਆਰਾਂ ਵਜੇ।
ਅੱਛਾ ਜੀ। ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਾ, ਬਚਾਅ ਹੋ ਗਿਆ, ਬਸ ਗੱਡੀ ਦਾ ਨੁਕਸਾਨ ਹੋਇਆ।
ਗੱਡੀ ਦਾ ਅਸੀਂ ਦੇਖ ਰਹੇ ਹਾਂ ਕਿ ਗੱਡੀ ਦਾ ਤਾਂ ਕੱਖ ਨਹੀਂ ਰਿਹਾ।
ਹਾਂਜੀ ਹਾਂਜੀ ਹਾਂ, ਕੱਖ ਨਹੀਂ ਰਿਹਾ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਕਿਵੇਂ ਡਰਾਈਵਰ ਨੇ ਕੰਟਰੋਲ ਕੀਤਾ ਹੈ ਸਾਰਾ ਕੁਝ? ਮਤਲਬ ਕਿ ਇਹ ਤਾਂ ਬਹੁਤ ਖਤਰਨਾਕ, ਜੇ ਬ- ਨਾ ਕੰਟਰੋਲ ਕਰਦੇ ਸਵਾਰੀਆਂ ਦੀ ਭਰੀ ਬੱਸ ਵੀ।
ਬਸ ਇਹ ਤੇ ਇਹਦੇ ਵਿੱਚ ਇਹ ਸੀ ਨਾ, ਡਰਾਈਵਰ ਦੀ ਹੁਸ਼ਿਆਰੀ ਸੀ, ਅਗਰ ਪਰੇ ਨੂੰ ਕਰ ਦਿੰਦਾ ਤੇ ਕੀ ਪਤਾ ਜਾਨੂ ਨੁਕਸਾਨ ਹੋ ਜਾਣਾ ਸੀ ਬੱਸ ਦਾ।
ਹਾਂ ਹਾਂ। ਹੂੰ।
ਤੇ ਡਰਾਈਵਰ ਨੇ ਬੱਸ ਬਚਾਈ ਤੇ ਆਪਣਾ ਇੱਧਰ ਲੱਗ ਗਈ ਗੱਡੀ, ਗੱਡੀ ਨਾਲ ਲੱਗ ਗਈ।
ਅੱਛਾ ਜੀ। ਅੱਛਾ, ਬੱਸ ਮਤਲਬ ਕਿ ਡਰਾਈਵਰ ਨੇ ਜਿਹੜੀ ਹੁਸ਼ਿਆਰੀ ਦਿਖਾਈ ਹੈ ਕਿ ਤਾਂ ਕਿ ਇੰਨੀਆਂ ਸਵਾਰੀਆਂ ਬਚਾਤੇ, ਆਪਣੀ ਜਾਨ ਤੇ ਖੇਡ ਕੇ ਜਿਹੜੇ ਇੱਧਰ ਨੂੰ ਕਰ।
ਹਾਂਜੀ ਹਾਂਜੀ, ਆਪਣੀ ਜਾਨ ਤੇ ਖੇਡ ਗਿਆ।
ਅੱਛਾ ਜੀ।
ਹਾਂ, ਤੇ ਬੱਸ ਨੁਕਸਾਨ ਹੋ ਗਿਆ ਗੱਡੀ ਦਾ, ਆਪ ਬਚਾਅ ਹੋ ਗਿਆ। ਇਹ ਡਰਾਈਵਰ ਹੈ ਸਾਡਾ।
ਅੱਛਾ ਜੀ।
ਹਾਂ, ਇਹ।
ਠੀਕ ਹੈ। ਅਸੀਂ ਇੱਕ ਵਾਰੀ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਇੱਥੋਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਤਸਵੀਰਾਂ ਜਿਹੜੀਆਂ ਹੈਗੀਆਂ ਇੰਨੀਆਂ ਖਤਰਨਾਕ ਹੈ ਕਿ ਪਤਾ ਲੱਗਦਾ ਹੈ ਕਿ ਕਿੰਨੀ ਜ਼ੋਰ ਦੇ ਨਾਲ ਟਰੱਕ ਵੱਜਿਆ ਹੋਊਗਾ ਤੇ ਇਹ ਸਾਰਾ ਨੁਕਸਾਨ ਹੋਇਆ ਹੋਊਗਾ। ਬਾਈ ਜਿਵੇਂ ਦੱਸ ਰਹੇ ਨੇ ਕਿ ਡਰਾਈਵਰ ਦੇ ਨਾਲ ਅਸੀਂ ਗੱਲ ਕੀਤੀ, ਉਹਨਾਂ ਨੇ ਕਿਵੇਂ ਦੱਸਿਆ ਕਿ ਉਹਨਾਂ ਨੇ ਆਪਣੀ ਜਾਨ ਤੇ ਖੇਡ ਕੇ, ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਜਿਹੜੀ ਬੱਸ ਦੀ ਸਵਾਰੀਆਂ ਉਹਨਾਂ ਦੀ ਜਾਨ ਬਚਾਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਖੌਫਨਾਕ ਹੈ। ਟਰੱਕ ਦਾ ਜਿਹੜਾ ਪੁਰਜਾ ਪੁਰਜਾ ਜਿਹੜਾ ਟੁੱਟ ਗਿਆ। ਅਸੀਂ ਵੀ ਸਲਾਹ ਕਰਦੇ ਹਾਂ, ਸਲਾਹ ਦਿੰਦੇ ਹਾਂ ਕਿ ਜਿਹੜੇ ਰੋਡ ਦੇ ਉੱਤੇ ਟਰੱਕ ਖੜੇ ਕਰਦੇ ਨੇ ਉਹ ਸਾਈਡ ਤੇ ਕਰਨ ਕਰਨ ਕਿਉਂਕਿ ਇਹ ਪਹਿਲਾਂ ਹੀ ਸਿੰਗਲ ਰੋਡ ਹੈ ਤੇ ਤੁਸੀਂ ਅੱਧਾ ਜਿਹੜਾ ਰੋਡ ਹੈਗਾ ਆਪਣਾ ਟਰੱਕ ਖੜੇ ਕਰ ਦਿੰਦੇ ਹੋ। ਤੇ ਸ਼ੁਕਰ ਕਰਦੇ ਹਾਂ ਕਿ ਜਿਹੜੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਅੱਗੇ ਤੋਂ ਜਾਨੀ ਨੁਕਸਾਨ ਨਾ ਹੋਵੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਰੋਡ ਚੱਲਦਾ ਹੈ ਤੇ ਰੋਡ ਦੇ ਉੱਤੇ ਸਾਰਾ ਕੁਝ ਹੋਇਆ ਹੈ। ਰਾਤ ਦੀ ਘਟਨਾ ਹੈ ਸਾਢੇ ਗਿਆਰਾਂ ਵਜੇ ਦੀ।